ਐਸਐਚਓ ਸਾਹਿਬ, ਇੱਕ ਕੱਲ ਹੈਰੋਇਨ ਫੜੀ ਹੈ।
ਹਾਂਜੀ।
ਉਹ ਕਿੱਥੋਂ ਫੜੀ ਹੈ, ਉਹਦੇ ਬਾਰੇ ਦੱਸਿਓ ਜੀ।
ਸਾਡੇ ਸ਼੍ਰੀਮਾਨ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਲੋਕ ਸਭਾ ਦੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਲਾਕਾ ਵਿੱਚ ਗਸ਼ਤ ਪੈਟਰੋਲਿੰਗ ਦੇ ਸਬੰਧ ਵਿੱਚ ਸਾਡੇ ਐਸਆਈ ਪੂਰਨ ਸਿੰਘ ਸਮੇਤ ਪੁਲਿਸ ਪਾਰਟੀ ਦੇ ਜਗਤੇਵਾਲ ਤੋਂ ਸੁੱਬੋਵਾਲ ਨੂੰ ਜਾ ਰਹੇ ਸੀ। ਜਦੋਂ ਸੁੱਬੋਵਾਲ ਦੇ ਗਰਾਊਂਡ ਦੇ ਨੇੜੇ ਪਹੁੰਚੀ ਸਾਡੀ ਪੁਲਿਸ ਪਾਰਟੀ, ਤਾਂ ਗਰਾਊਂਡ ਦੇ ਵਿੱਚ ਇੱਕ ਕਰੋਲਾ ਗੱਡੀ ਤੇ ਦੋ ਨੌਜਵਾਨ ਬੈਠੇ ਸੀ। ਪੁਲਿਸ ਪਾਰਟੀ ਨੂੰ ਦੇਖ ਕੇ ਖਿਸਕਣ ਲੱਗੇ। ਜਦ ਨੇੜੇ ਜਾ ਕੇ ਸਾਡੀ ਪੁਲਿਸ ਪਾਰਟੀ ਨੇ ਦੇਖਿਆ ਤਾਂ ਦੋਨਾਂ ਨੌਜਵਾਨਾਂ ਦੇ ਹੱਥਾਂ 'ਚ ਨਸ਼ੇ ਵਾਲੀਆਂ ਸਰਿੰਜਾਂ ਸੀ ਤੇ ਉਹਨਾਂ ਨੇ ਵਿਚਕਾਰ ਹੈਰੋਇਨ ਰੱਖੀ ਹੋਈ ਸੀ। ਜਦੋਂ ਉਹਨਾਂ ਨੂੰ ਕਾਬੂ ਕਰਕੇ ਨਾਂ ਪਤਾ ਪੁੱਛਿਆ ਤਾਂ ਇੱਕ ਦਾ ਨਾਂ ਸਿਮਰਨ ਤੇ ਇਲੀਅਸ ਨਿੱਕੂ, ਪੁੱਤਰ ਬਲਬੀਰ ਸਿੰਘ, ਪਿੰਡ ਜਗਤੇਵਾਲ ਤੋਂ ਸੀ। ਦੂਸਰਾ ਮੁੰਡਾ ਅਮਨਦੀਪ ਸਿੰਘ ਅਮਨ, ਪੁੱਤਰ ਬਲਵੀਰ ਸਿੰਘ, ਇਹ ਪਿੰਡ ਹੈਗਾ ਸੀ ਪਨਿਆਲੀ ਤੋਂ। ਤਾਂ
ਤੇ ਅੱਗੇ ਫਿਰ ਕੀ ਹੋਇਆ ਜੀ ਉਸ ਤੋਂ ਬਾਅਦ?
ਉਸ ਤੋਂ ਬਾਅਦ ਜਦੋਂ ਹੈਰੋਇਨ ਚੈੱਕ ਕਰੀ, ਉਹਦਾ ਵਜ਼ਨ ਕੀਤਾ, 12 ਗ੍ਰਾਮ ਹੋਈ। ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਆ। ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਜੀ। ਪੁਲਿਸ ਰਿਮਾਂਡ ਹਾਸਲ ਕਰਕੇ ਅੱਗੇ ਵੱਡੇ ਖੁਲਾਸੇ ਹੋਣ ਦੀ ਸਾਨੂੰ ਉਮੀਦ ਆ।
ਇਹ ਜਿਹੜੇ ਤੁਸੀਂ ਦੋ ਬੰਦੇ ਫੜੇ ਆ, ਇਹਨਾਂ ਤੇ ਕੋਈ ਅੱਗੇ ਵੀ ਪਰਚਾ ਦਰਜ ਹੈ ਕੋਈ ਹੈ, ਇਹਦੇ ਬਾਰੇ ਜਾਣਕਾਰੀ ਜੀ?
ਹਾਂਜੀ, ਜਿਹੜਾ ਮੁੰਡਾ ਜਗਤੇਵਾਲ ਤੋਂ ਆ ਆਪਣੇ ਸਿਮਰਨ ਸਿੰਘ ਇਲੀਅਸ ਨਿੱਕੂ, ਇਹਦੇ ਖਿਲਾਫ 354 ਡੀ ਦਾ ਪਹਿਲਾ ਮੁਕੱਦਮਾ ਦਰਜ ਹੈ।